ਵੈਸੇ ਤਾਂ ਜਿਹੜੀ ਨਿੰਬੂ ਦੀ ਕਟਾਈ ਆ ਉਹ ਦਸੰਬਰ ਦੇ ਮਹੀਨੇ ਹੀ ਕੀਤੀ ਜਾਂਦੀ ਹੈਗੀ, ਪਰ ਬੂਟਾ ਜ਼ਿਆਦਾ ਫੈਲ ਰਿਹਾ ਹੋਣ ਕਰਕੇ ਜਿਹੜਾ ਅਸੀਂ ਕੁਛ ਕੁ ਟਾਹਣੀਆਂ ਇਹਦੀਆਂ ਪਿੱਛੇ ਜੇ ਕੱਟੀਆਂ ਸੀਗੀਆਂ, ਤੇ ਉਹ ਟਾਹਣੀਆਂ ਕੱਟਣ ਤੋਂ ਬਾਅਦ ਇੱਕ ਚੀਜ਼ ਦੇਖਣ ਦੇ ਵਿੱਚ ਆਈ ਹੈ ਕਿ ਜਿਹੜੀ ਜ਼ਿਆਦਾਤਰ ਗਰੋਥ ਦੇ ਵਿੱਚ ਐਨਰਜੀ ਜਾ ਰਹੀ ਸੀ ਬੂਟੇ ਦੀ, ਯਾਨੀ ਕਿ ਖੁਰਾਕ ਜਾ ਰਹੀ ਸੀਗੀ, ਉਹ ਹੁਣ ਫੁੱਲਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਤੇ ਲੀਫ ਮਾਈਨਰ ਵਗੈਰਾ ਥੋੜ੍ਹਾ ਬਹੁਤਾ ਬੂਟਿਆਂ ਨੂੰ ਪਿਆ ਰਹਿੰਦਾ ਗਾ, ਜ਼ਿਆਦਾ ਕੋਈ ਇਹਦਾ ਇਫੈਕਟ ਨਹੀਂ ਆਉਂਦਾ ਗਾ। ਆਪੇ ਹੀ ਸਮੇਂ ਤੋਂ ਸਮੇਂ ਇਹ ਚੀਜ਼ਾਂ ਠੀਕ ਹੁੰਦੀਆਂ ਰਹਿੰਦੀਆਂ ਨੇ। ਮੌਸਮ ਦੇ ਨਾਲ ਥੋੜ੍ਹੀਆਂ ਜਿਹੀ ਸਮੱਸਿਆਵਾਂ ਇੱਦਾਂ ਦੀਆਂ ਜ਼ਿਆਦਾ ਵੱਧ ਜਾਂਦੀਆਂ ਨੇਗੀਆਂ। ਪਰ ਹੁਣ ਜਿਹੜਾ ਫਲ ਆ ਗਿਆ ਇਸ ਬੂਟੇ ਨੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਚੱਕਿਆ ਹੈਗਾ। ਦਸੰਬਰ ਦੇ ਵਿੱਚ ਫਿਰ ਇਹਦੀ ਜਿਹੜੀ ਕਟਾਈ ਕਰਾਂਗੇ, ਉਹਦੇ ਸੰਬੰਧੀ ਫਿਰ ਤੁਹਾਨੂੰ ਜਿਹੜਾ ਵੀਡੀਓ ਪਾ ਕੇ ਦੱਸਾਂਗੇ ਵੀ ਕਿਸ ਤਰ੍ਹਾਂ ਜਿਹੜਾ ਆਪਾਂ ਨੂੰ ਕੱਟ ਕੇ ਚੰਗੀ ਸ਼ੇਪ ਦੇ ਵਿੱਚ ਬੂਟੇ ਨੂੰ ਰੱਖ ਸਕਦੇ ਹੈਗੇ। ਬਾਰਾਮਾਸੀ ਵੈਰਾਈਟੀ ਨਿੰਬੂ ਦੀ ਇੱਦਾਂ ਦੀ ਵੈਰਾਈਟੀ ਹੈ ਜਿਹੜੀ ਕਿ ਸਾਰਾ ਸਾਲ ਹੀ ਫਲ ਦਿੰਦੀ ਰਹਿੰਦੀ ਹੈ ਲਗਭਗ। ਤੁਸੀਂ ਚੀਜ਼ ਦੇਖ ਸਕਦੇ ਹੋ ਜਿਵੇਂ ਫਲ ਲੱਗਿਆ ਹੋਇਆ ਹੈਗਾ ਤੇ ਨਾਲ ਹੀ ਜਿਹੜੇ ਇਹ ਫੁੱਲ ਵੀ ਹੁਣ ਬਣ ਰਹੇ ਨੇਗੇ। ਧੰਨਵਾਦ ਜੀ।